ਆਪਾਂ ਸਾਰੇ ਨਗਰ ਦੇ ਵਿੱਚ ਮੁਜਾਰਾ ਕਰਕੇ ਇੱਥੇ ਪਹੁੰਚੇ ਆਂ ਮੈਂ ਕੁਝ ਬੇਨਤੀਆਂ ਕਰਦੇ ਆਂ ਉਹ ਬੇਨਤੀਆਂ ਨੂੰ ਭਰਾਵੋ ਉਮੀਦ ਆ ਪੂਰੀ ਤਰ੍ਹਾਂ ਪ੍ਰਵਾਨ ਕਰੋਗੇ ਹਰ ਤੂਮਤ ਜਿਹੜੇ ਵਿੱਚਾਈ ਕਰਕੇ ਆਉਂਗੀ ਕੱਲ ਨੂੰ ਸੋਹਾਂ ਮਿਲੀਆਂ ਕਿ ਸੰਗਰੂਰ ਚੋਂ ਇੰਨੀਆਂ ਬੱਸਾਂ ਕਰ ਲੀਆਂ ਫਰਾਨੇ ਥਾਂ ਤੋਂ ਇੰਨੀਆਂ ਬੱਸਾਂ ਲੈ ਲੀਆਂ ਜਿਹੜੀਆਂ ਸਰਕਾਰੀ ਹੋਣੋਂ ਬੱਸਾਂ ਤੇ ਕਰਨਾ ਕੀ ਹੁੰਦਾ ਜਾਂ ਫੋਰਸ ਲਿਆਉਣੇ ਹੁੰਦੇ ਜਾਂ ਛੋਈ ਗਏ ਵੀ ਅਰੈਸਟ ਕਰਕੇ ਲੈ ਜਾਗੇ ਲੋਕਾਂ ਨੂੰ ਉਹਦੇ ਚੋਂ ਸੀ ਕੱਲੇ-ਕੱਲੇ ਜ਼ਿਲ੍ਹੇ ਵਾਲਿਆਂ ਨਾਲ ਸਾਹਮਣੇ ਇੱਕ ਦੋ ਜਣਾਂ ਨੇ ਬਿਉਂਤ ਬਣਾ ਕੇ ਕਿ ਜਿਹੜੇ ਪੱਕੇ ਬੈਠੇ ਉਹ ਤਾਂ ਬੈਠਣ ਹੀ ਇੱਥੇ ਪਰ ਜਿਹੜੇ ਹੋਰ ਆ ਸਕਦੇ ਆ ਰਾਤ ਤੱਕਰ ਉਹ ਭਰਾਵਾਂ ਨੂੰ ਸੱਦੋ ਕਿਉਂਕਿ ਇੱਕ ਜਾਣਕਾਰੀ ਵਿਛਦੀ ਇਹ ਜੀ ਮਿਲੀ ਸੀ ਕਿ ਉਹ ਇੱਕੇ ਦਿਨ ਇਹ ਕੰਮ ਨਿਬੇੜਨਾ ਚਾਹੁੰਦੇ ਆ ਵੱਧ ਡਰੋਨ ਲਿਆ ਕੀ ਹੁਣ ਜੇ ਉਹ 4-5 ਸਾਈਂ ਡਰੋਨ ਚਲਾਉਣ ਤੇ ਸਾਡਾ ਫੈਸਲਾ ਵੀ ਡਰੋਨ ਚੱਲਣ ਨਹੀਂ ਦੇਣਾ ਉਹਦੇ ਹਿਸਾਬ ਨਾਲ ਲੱਗਿਆ ਕਿ ਜੇ ਇਹਨਾਂ ਤਾਕਤ ਨੂੰ ਵੰਡ ਲਾਂਗੇ ਤੇਰੇ ਤਾਕਤ ਥੋੜੀ ਪੈ ਸਕਦੀ ਐ ਉਹਦੇ ਚੋਂ ਸਾਰੇ ਭਰਾਵਾਂ ਨੂੰ ਸਾਰੇ ਜ਼ਿਲ੍ਹੇ ਵਾਲਿਆਂ ਨੂੰ ਜਿਲ੍ਹਾ ਅਗਵਾ ਰਹੇ ਹੋਕਰੇ ਵੱਜੇ ਐ ਤੇ ਤੁਹਾਡਾ ਭਰਾਵੋ ਜਿੰਨੇ ਆਏ ਹੋ ਬਹੁਤ ਚੰਗੀ ਗਿਣਤੀ ਚ ਆਇਓ ਤੁਹਾਡਾ ਧੰਨਵਾਦ ਐ ਪਰ ਇਹ ਸਿਲਸਿਲਾ ਕਿਸੇ ਨੂੰ ਲੱਗੇ ਵੀ ਅੱਜ ਆਇਆ ਤਾਂ ਕੋਈ ਹੈ ਨਹੀਂ ਇਹ ਆਪਣੇ ਨਾਲ ਉਹ ਨਾ ਹੋ ਜੇ ਵੀ ਸ਼ੇਰ ਆਇਆ ਸ਼ੇਰ ਆਇਆ ਉਹ ਆਇਆ ਨਾ ਕਹੀ ਦੇਣਾ ਪਰ ਜਿੱਦਿਆਂ ਆਇਆ ਉਹਦੇ ਨੂੰ ਬਚਾਉਣ ਵਾਲਾ ਕੋਈ ਨਹੀਂ ਸੀ ਇਸ ਕਰਕੇ ਇਹ 28 ਟਿੱਕਰ ਜਨ ਦੀ ਪੂਰੀ ਤਰ੍ਹਾਂ ਸੁਭਾਵਨਾ ਕਿ ਉਹ ਕਿਹੜੇ ਦੇਣਾ ਵੱਡੀ ਤਿਆਰੀ ਕਰਕੇ ਆ ਜਾਣਾ ਕਿਉਂਕਿ ਫੋਰਸ ਟੀ ਥੋੜੀ ਫੋਰਸ ਬਹੁਤ ਹਨਾਂ ਕੋਲੇ ਅੱਲੇ ਉਹਨਾਂ ਦਾ ਇਰਾਦਾ ਨਹੀਂ ਬਣਿਆ ਕਿ ਹਰ ਹਾਲ ਮਰਬੇ ਬੰਦੀ ਕਰਨੀ ਆ ਬੰਦੇ ਮਾਰਨੇ ਪੈਂਦੇ ਆ ਮਾਰ ਲਿਓ ਤੇ ਜਿੰਨਾ ਕਿ ਸਾਡਾ ਜੈਜ ਹੈ ਇਹ ਗੱਲ ਵੀ ਸੌਖੀ ਨਹੀਂ ਜਿਵੇਂ 5-10 ਬੰਦਿਆਂ ਨੂੰ ਸਾਡੀ ਕੁਰਬਾਨੀ ਲੈ ਲੈਣਾ ਇਹ ਸਰਕਾਰ ਦੇ ਜਣੀ ਤੇ ਲਾਉਂਦਾ ਹੈ ਤੇ ਜਿੰਨਾ ਇਹਨਾਂ ਨੂੰ ਮੋਹ ਹੈ ਕੁਰਸੀ ਨਾਲ ਹਗੋਂ ਉਹਦੇ ਨਸੇ ਦਾ ਨਹੀਂ ਪੰਨਾਂ ਦੀਆਂ ਪੰਨਾਂ ਨੋਟਾਂ ਦੀਆਂ ਹੁੰਦੀਆਂ ਕੱਲ ਇੱਕ ਵੀਡੀਓ ਪਈ ਐ ਅਜਿਹੜਾ ਮਾਹੀਸਰਖਾਨੇ ਵਾਲਾ ਐਮਐਲਏ ਆ ਚੇਅਰਮੈਨ ਹੀ ਦੇਣੀ ਐ ਮਾਰਕੀਟ ਕਮੇਟੀ ਦੀ ਜਿਵੇਂ ਆਪਣੇ ਨੰਬਰਾਂ ਮਾਰਕੀਟ ਕਮੇਟੀ ਐ ਉਹਦਾ 30 ਲੱਖ ਦਾ ਸੌਦਾ ਹੁੰਦਾ 22 ਲੱਖ ਉਹ ਦਿਆ ਹੁੰਦਾ ਉਦੋਂ ਵਾਲ ਕਿਸੇ ਤੋਂ 50 ਲੱਖ ਲੈ ਲਾਂਦੇ ਆ ਤੇ 22 ਲੱਖ ਵਾਲਾ ਵੀਡੀਓ ਪਾਉਂਦਾ ਫਿਰਦਾ ਹੁਣ ਜਿਹਨੇ 30 ਲੱਖ ਦੇਣਾ ਸੀ ਉਹਨਾਂ ਨੇ ਫਿਰ ਲੁੱਟ ਕਿੰਨੀ ਮਚਾਉਣੀ ਹੋਊ ਤੇ ਹੁਣ 50 ਲੱਖ ਕਿੰਨੇ ਮਚਾਉ ਜਿਹਨੇ 50 ਲੱਖ ਦਿੱਤਾ ਇਹਨਾਂ ਨੂੰ ਜਨਦੀ ਹਕੂਮਤ ਦੀ ਸਰਟੀ ਵੀ ਚੱਲਦੀ ਐ ਇਹਨਾਂ ਦੀ ਤੇ ਪੁੱਤ-ਪੋਤਿਆਂ ਦੀਆਂ ਰੋਟੀਆਂ ਵੀ ਬਣਾਉਂਦੇ ਐ ਇਹ ਬਣਦੀਆਂ ਰਹਿਣ ਉਹਦੇ ਖਾਤਰ ਕੁਰਸੀ ਚਾਹੀਦੀ ਆ ਗੱਦੀ ਚਾਹੀਦੀ ਐ ਜਿਹੜੀ ਗੱਦੀ ਨੂੰ ਸਖਬੀਰ ਬਾਦਲ ਸਾਹਿਬ ਦਾ 25 ਸਾਲ ਰਾਜ ਕਰਾਂਗੇ ਉਹ ਰਹੀ ਨਹੀਂ ਉਹਦੇ ਕੋਲੇ ਬਾਦਲ ਸਾਹਿਬ ਵਿਚੇ ਲੈ ਕੇ ਤੁਰ ਗਿਆ ਉਹਦਾ ਸੁਪਨਾ ਪੁੱਤ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਸੀ ਇਸ ਕਰਕੇ ਭਰਾਵੋ ਇਸ ਗੱਲ ਤੋਂ ਆਏ ਨਾ ਕਰੋ ਵੀ ਰਾਤ ਨੂੰ ਆਏ ਇੱਥੇ ਆ ਕੇ ਨੀਂਦ ਵੀ ਨਹੀਂ ਪੂਰੀ ਹੁੰਦੀ ਸਾਰੇ ਜਿਹਨੇ ਬੈਠੇ ਆਂ ਕੋਈ ਬਾਤਾਂ ਮਾਉਣ ਲੱਗ ਜਾਂਦਾ ਕੋਈ ਬੋਲੀ ਜਾਂਦੇ ਆ ਪਰ ਇਹ ਸਾਰਾ ਕੁਝ ਆਪਾਂ ਨੂੰ ਚੱਲਣਾ ਪਊ ਕਿਉਂਕਿ ਜਮੀਨਾਂ ਬਚਾਉਣੀਆਂ ਜਾਂਨਾਂ ਲੱਗ ਸਕਦੀਆਂ ਫਿਰ ਨੀਂਦ ਉਹਦੇ ਮੁਕਾਬਲੇ ਭਰਾਵੋ ਬਹੁਤ ਛੋਟੀ ਗੱਲ ਐ ਮੈਂ ਕੱਲ ਵੀ ਬੋਲਿਆ ਸੀ ਕਿ ਨੀਂਦ ਦੁਬਾਰੇ 2 ਘੰਟੇ ਤੋਂ ਮੈਂ ਸਟੇਜ ਬੰਦ ਕਰਕੇ ਸੌਂ ਜੂ ਵੀ ਭਾਈ ਆਰਾਮ ਕਰਨਾ ਜਿਹਨੇ ਪਹਿਰੇਦਾਰੀ ਕਰਨੀ ਉਹਨੇ ਕਿ ਜਾਗਦੇ ਰਹਿ ਪੋ ਉਹਨਾਂ ਨੂੰ ਆਪਾਂ ਰਾਤ ਨੂੰ ਵੱਧ ਸਮਾਂ ਦੇ ਦਿਓ ਸੌਣ ਦਾ ਕਿਉਂਕਿ ਇਹ ਸਾਮਨਾ ਕੱਲ ਚੱਲਣੀ ਐ ਇਸ ਕਰਕੇ ਸਾਰੇ ਜ਼ਿਲ੍ਹਿਆਂ ਵਾਲੇ ਜਿਹੜੇ ਬੰਦੇ ਨਵੇਂ ਆਏ ਐ ਕੱਲ ਨੂੰ ਇਹ ਗਿਣਤੀ ਕਿਵੇਂ ਵਧਾਈਏ ਜਿਹੜੇ ਰਾਤ ਨੂੰ ਆ ਜਾਣ ਉਹਦੀ ਲੋੜ ਐ ਇਹਦੇ ਨਾਲ ਹੀ ਭਰਾਵੋ ਬਹੁਤ سارے ਪ੍ਰੋਗਰਾਮ ਹੋਰ ਚੱਲਦੇ ਰਹਿੰਦੇ ਆ ਬਹੁਤੇ ਪ੍ਰੋਗਰਾਮ ਤਾਂ ਜਿੰਨੀ ਕ ਆਪਣੀ ਤਾਕਤ ਬਣੀ ਐ ਜਣ ਵੀ ਆਪਣੇ ਸਹਾਰੇ ਹੁੰਦੇ ਐ ਵੱਡੀ ਪੱਦਰ ਤੇ ਮਾਰ ਮਰਾਈ ਤੋਰੀ ਹੋਈ ਉਹਨਾਂ ਨੇ ਕੱਲ ਕੋਈ 26 ਬੰਦੇ ਮਾਰੇ ਆ ਵੀ ਨਕਸ਼ਲੀ ਆ ਇਹ ਉਹਨਾਂ ਦਾ ਕਹਿੰਦੇ ਆਗੂ ਵੀ ਮਾਰਤਾ ਇਹ ਵਾਰ ਲਈਏ ਸਟੇਟਾਂ ਦੀ ਗੱਲ ਹੈ ਹੁਣ ਜੇ ਐਂ ਲੋਕਾਂ ਨੂੰ ਮਾਰਨ ਲੱਗੇ ਹੋਏ ਐ ਉਹਦੇ ਜਵਾਬ ਚ ਕਿੰਨੇ ਸਾਲ ਹੋ ਗਏ ਗ੍ਰੀਨ ਹੰਟ ਵਿਰੋਧੀ ਗ੍ਰੀਨ ਹੰਟ ਪ੍ਰੈਸ਼ਨ ਵਿਰੋਧੀ ਫਰੰਟ ਬਣਿਆ ਹੋਇਆ ਪੰਜਾਬ ਦਾ ਜੀਜ ਮੁਖਤੌਰ ਤੇ ਬਹੁਤੇ ਬੁੱਧੀਮਾਨ ਜਾਂ ਜਮਹੂਰੀ ਬੰਦੇ ਆ ਹੁਣ ਉਹਦੀ ਗਿਣਤੀ ਬਰਾਬਰ ਜਿਵੇਂ ਆਪਣੇ ਕਿਸਾਨਾਂ ਦੀ ਹੋ ਜਾਂਦੀ ਐ ਤਾਂ ਹੁੰਦੀ ਨਹੀਂ ਪਰ ਉਹ ਪੂਰਾ ਮਾਹੌਲ ਕੀ ਆ ਗੱਲ ਕੀ ਆ ਜਾ ਕਿੱਧਰ ਨੂੰ ਰਹੀ ਐ ਐ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਹੋਈ ਐ ਕਿ ਪੂਰੇ ਭਾਰਤ ਦੀ ਹਾਲਤ ਕਿੱਧਰ ਨੂੰ ਜਾ ਰਹੀ ਐ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਹੁਣ ਸਾਂਝੀ ਕਰਨੀ ਆ ਸਾਡੇ ਨਾਲ ਆਪਾ ਭਰਾਵੋ ਇੱਥੇ ਬੈਠੇ ਆਂ ਕੱਲ ਵੀ ਇਹ ਵਿਆਉਤ ਬਣਾਈ ਸੀ ਕਈ ਜ਼ਿਲ੍ਹਿਆਂ ਨੂੰ ਕਿਹਾ ਸੀ ਜਿੰਨੇ ਆਪਾਂ ਗਿਰਤੀ ਲੈ ਜਾਣਾ ਚਾਹੁੰਦੇ ਆ ਸੰਗਰੂਰ ਹਸਪਤਾਲ ਦੇ ਕੋਲ ਏ ਕੋਈ ਪੈਲਸਰ ਨੇੜੇ ਇਸ ਕਰਕੇ ਭਰਾਵੋ ਸਾਰੇ ਜ਼ਿਲ੍ਹੇ ਜਿਨੇ ਕੋਈ ਆਉਤੀ ਪੈਸ ਨਹੀਂ ਜੇ ਵੀ ਤਿਆਰੀ ਕਰਨ ਫੋਰਸ ਸਦਣ ਜੰਗੀ ਜਨੈਸਾ ਘੰਟਾ ਤੋਂ ਘੰਟੇ ਪਹਿਲਾਂ ਪਤਾ ਲੱਗ ਜਾਂਦਾ ਹੈ ਫੇਰ ਕੋਈ ਗੱਲ ਨਹੀਂ ਉਥੋਂ ਆ ਜਾਓ ਮੈਂ ਕਰੀ ਜਿਹੀ ਗੱਲ ਹੋਊਗੀ ਨਹੀਂ ਤੁਸੀਂ ਉਹ ਪ੍ਰੋਗਰਾਮ ਸੁਣਨ ਤੋਂ ਬਾਅਦ ਜਿੰਨੇ ਕ ਬੰਦੇ ਭੇਜਨੇ ਆ ਡੋਡੀ ਜ਼ਿਲ੍ਹਿਆਂ ਨੇ ਉਹ ਭਰਾਵੋ ਸ਼ਾਮ ਨੂੰ ਇੱਥੇ ਆ ਜਾਣਾ ਹੋਰ ਪਿੰਡ ਵਾਲਿਆਂ ਨੂੰ ਕਹੋ ਜਿਵੇਂ ਆਪਾਂ ਕਹਿੰਦੇ ਆ ਹਾੜੀ ਦੇ ਮੌਕੇ ਭਾਈ ਪੀਕ ਤੇ ਐ ਸੀ ਜਣਤਾ ਆਹ ਕੋਲ ਪੀਕ ਤੇ ਗਿਆ ਕਿ 28 ਤੋਂ ਪਹਿਲਾਂ ਪਹਿਲਾਂ ਕੀ ਬਣਦਾ ਕਿਹੜਾ ਕੋਈ ਸਦਾ ਲਈ ਜਾਉਂਦਾ ਹੁੰਦਾ ਹੈ ਇਹ ਚੀਜ਼ ਵੀ ਪਤਾ ਨਹੀਂ ਮੌਤ ਕਿਵੇਂ ਹੋਣੀ ਐ ਉਸ ਥਾਂ ਤੇ ਖੜੇ ਆਪਾਂ ਹੁਣ ਜਿਹੜੀ ਇੱਥੋਂ ਦੀ ਏਡੀਸੀ ਐ ਬਠਿੰਡੇ ਦੀ ਜਿਹਦੇ ਨਾਲ ਉਦੋਂ ਵੀ ਬਹਿਸ ਹੋਈ ਉਹਨੇ ਗੱਲ ਵੀਡੀਓ ਪਾਈ ਐ ਪੱਤਰਕਾਰਾਂ ਨੇ ਪੁੱਛਿਆ ਉਹਨੂੰ ਸਵਾਲ ਕੀਤੇ ਐ ਜਣ ਵੀ ਹਮਲਾ ਕਰਨ ਦੀ ਲੋਕਾਂ ਤੇ ਜ਼ਬਰ ਕਰਨ ਦੀ ਉਹ ਬਾਜ਼ਵੀਅਤ ਤਾਂ ਬਣਾਉਣ ਲੱਗੀ ਹੋਈ ਐ ਕਹਿੰਦੇ ਦੇਖੋ ਜੀ ਦੋਨਾਂ ਪਾਸੇ ਕਿਸਾਨ ਐ ਇੱਕ ਇੱਕ ਕਿਸਾਨਾਂ ਨੂੰ ਤਾਂ ਦੋ ਜ਼ਮੀਨ ਦੇ ਹਿੱਸੇ ਮਿਲ ਗਏ ਜਿਹੜੇ ਦੂਜੇ ਜੀ ਦਾ ਤੀਜਾ ਹਿੱਸਾ ਉਹ ਵਿਚਾਰਿਆਂ ਨੂੰ ਤੀਜਾ ਹਿੱਸਾ ਨਹੀਂ ਦੇ ਦਿੰਦੇ ਇਹ ਕੋਰਟ ਦਾ ਫੈਸਲਾ ਹੈ ਉਹਨਾਂ ਵਿਚਾਰਿਆਂ ਨੂੰ ਦਬਾਉਣਾ ਹੈ ਹੁਣ ਅਸੀਂ ਉਸ ਮੈਡਮ ਸਾਹਿਬ ਨੂੰ ਪੁੱਛਦੇ ਹਾਂ ਜਿਹੜੇ ਤੁਸੀਂ ਕਹਿੰਦੇ ਅਸੀਂ ਤਾਂ ਕਾਨੂੰਨ ਦੀ ਰਾਖੀ ਕਰਨੀ ਹੈ ਤੁਹਾਡਾ ਡੀਸੀ ਮੰਡ ਦਾ ਵੀ 17.5 ਏਕੜ ਵਾਲਾ ਕਾਨੂੰਨ ਹੈ ਗਿਆ ਜੇ ਸਾਡੇ 17 ਕੁੜਾ ਵਾਲਾ ਕਾਨੂੰਨ ਹੈ ਗਿਆ ਆ ਜਿਹੜੀ ਤੁਸੀਂ ਕਹਿੰਦੇ ਹੋ ਤੀਜਾ ਸਾਨੂੰ ਦਵਾਉਣਾ ਹੈ 1 ਨੂੰ 100 ਕਿੱਲਾ ਦਵਾ ਰਹੇ ਹੋ 100 ਕਿੱਲਾ ਉਹ ਤੋਂ ਪਹਿਲਾਂ ਉਹਨਾਂ ਦਾ ਬਹੁਤ ਵੱਡਾ ਕਾਰੋਬਾਰ ਹੈ ਭੁੱਖੇ ਨਹੀਂ ਮਰਦੇ ਠੀਕ ਹੈ ਕਿਉਂਕਿ ਸਰਦਾਰਾਂ ਨੇ ਮੈਂ ਪਹਿਲਾਂ ਵੀ ਕਿਹਾ ਭਾਈ ਤੈਨਨੇ ਹਿੱਸੇ ਬਣ ਗਏ ਇੱਕ ਨਾਉ ਦੇ ਸਾਡੇ ਭਰਾ ਸਰਦਾਰ ਰਹਿ ਗਏ ਇੱਕ ਸਾਡੇ ਜਿਵੇਂ ਸਧਾਰਨ ਜ਼ਿਮੀਦਾਰਾਂ ਜਾਂ ਸਰਦੇ ਪੁੱਜਦੇ ਆ ਉਹਨਾਂ ਚ ਆ ਕੇ ਇੱਕ ਉਹ ਜਿਹੜੇ ਵੱਡੇ ਐ ਜਿਹੜੇ ਅਸਲ ਚ ਪਿੰਡ ਨੂੰ ਟਿਕੰਡੀ ਦੇ ਰਹੇ ਸਮਝੌਤਾ ਨਹੀਂ ਹੋਣ ਦੇ ਰਹੇ ਆ ਲੜਾਈ ਪਏ ਤੋਂ ਬਿਨਾ ਸਮਝੌਤਾ ਹੁੰਦਾ ਸੀ ਅਸੀਂ ਵਿੱਚ ਪਏ ਸੀ ਉਹ ਸਮਝੌਤਾ ਉਹਨਾਂ ਨੇ ਸਿਰੇ ਨਹੀਂ ਚੜਨ ਦਿੱਤਾ ਕਿਉਂਕਿ ਉਹਨਾਂ ਨੂੰ ਮਾਣ ਹੈ ਕਿ ਕੋਰਟ ਕਚੈਰੀਆਂ ਨੂੰ ਬਨੇਰੇ 'ਚ ਰੱਖ ਕੇ ਆਪਦੇ ਹੱਕ 'ਚ ਫੈਸਲਾ ਕਰਾ ਲਾਂਗੇ ਪ੍ਰੀਟੀਕਲ ਦਰਤੇ ਵੀ ਛੇਸੀ ਪਾਰਟੀਆਂ ਚ ਵੀ ਜੋਰ ਹੈ ਫਿਰ ਅਫਸਰ ਹੈ ਹੁਣ ਭਰਾਵੋ ਜੇ ਸੁਪਰੀਮ ਕੋਰਟ ਦੇ ਜੱਜ ਵੀ बिक ਸਕਦੇ ਐ ਦੂਜੇ ਤੇ ਕੀ ਭਰੋਸਾ ਕਰਾਂਗੇ ਜੇ ਬਠਿੰਡੇ ਦੀ ਜੱਜ ਜਿਹੜੀ ਮੈਡਮ ਐ ਇਸ ਆਧਾਰ ਤੇ ਜ਼ਮਾਨਤਾਂ ਰੱਦ ਕਰਦੀ ਐ ਕਿਉਂਕਿ ਤੁਸੀਂ ਜੁਨੀਅਨ ਚੋਂ ਇਹ ਮੰਨ ਲਈ ਇਹਨਾਂ ਕਹਿੰਦੇ ਕਾਨੂੰਨਾਂ ਨੂੰ ਜਿਹੜੇ ਕਹਿੰਦੇ ਤੁਸੀਂ ਕਾਨੂੰਨ ਨਹੀਂ ਮੰਨਦੇ ਬਹੁਤ ਸਾਫ਼ ਕਿਹਾ ਉਹਨਾਂ ਨੂੰ ਡੀਸੀ ਨੂੰ ਜੇ ਜਿਹੜਾ ਕਾਨੂੰਨ ਸਾਡਾ ਥੋੜਾ ਸਾਡਾ ਗਲ ਘੁੱਟੂ ਉਹ ਕਾਨੂੰਨ ਅਸੀਂ ਨਹੀਂ ਮੰਨਦੇ ਤੁਸੀਂ ਕਾਨੂੰਨ ਦੇ ਰਾਖੇ ਹੋ ਤੁਸੀਂ ਤਾਂ ਮੰਨ ਲਓ ਉਹ ਮੰਨਦੇ ਤਾਂ ਤੁਸੀਂ ਨਹੀਂ ਕਾਨੂੰਨ ਨੂੰ ਜਿਨ੍ਹਾਂ ਨੇ ਕਾਨੂੰਨ ਲਾਗੂ ਕਰਨਾ ਪਹਿਲਾਂ ਥੱਲੇ ਤੁਸੀਂ ਲੜੜੀ ਜਾਣੇ ਹੋ ਤੇ ਜੇ ਉਹੀ ਕਾਨੂੰਨ ਸਾਡਾ ਗਲ ਘੁੱਟੂਗਾ ਤੁਹਾਡੀ ਮਰਜ਼ੀ ਮੁਤਾਬਕ ਲਾਗੂ ਹੋਣਾ ਨਾ ਵੀ ਕਿਹੜਾ ਕੋਰਟ ਦਾ ਫੈਸਲਾ ਲਾਗੂ ਕਰਨਾ ਹੈ ਕਿਹੜਾ ਨਹੀਂ ਕਰਨਾ ਫਿਰ ਸਾਡੇ 17 ਕੋੜਾ ਵਾਲਾ ਕਾਨੂੰਨ ਤਾਂ ਪਾਰਲੀਮੈਂਟ ਦਾ ਬੜਾਇਆ ਸਾਨੂੰ ਦੱਸੇ ਦੁਪ ਉੱਤੇ ਸੰਸਦਾ ਕਿਹੜੀ ਐ ਜੇ ਕਾਨੂੰਨ ਬਣ ਗਿਆ 17.5 ਏਕੜ ਵਾਲਾ ਫਿਰ ਜਿਹਨੂੰ 100 ਕਿੱਲਾ ਆਉਂਦਾ ਜਿਹਦੇ ਕੋਲੇ ਪਹਿਲਾਂ ਵਾਦਾ ਉਹਦੀ ਉਹ ਵੀ ਦਿਵਾਉਣੀ ਚਾਹੀਦੀ ਐ ਇਹਨਾਂ ਨੂੰ ਜੇ ਕਾਨੂੰਨ ਦੀ ਗੱਲ ਕਰਦੇ ਹਾਂ ਤੇ ਜੇ ਤੁਹਾਨੂੰ ਇਹ ਭਲੇਖਾ ਵੀ ਡਾਂਗ ਦੇ ਜੋਰ ਸਾਰਿਆਂ ਨੂੰ ਪੱਤਰ ਕਰ ਲਾਂਗੇ ਇਹ ਤੋਂ ਵੱਡਾ ਭਲੇਖਾ ਨਹੀਂ ਹੋ ਸਕਦਾ ਇਹ ਭਲੇਖਾ ਅੰਗਰੇਜ਼ਾਂ ਨੂੰ ਵੀ ਸੀ ਗਿਆ ਉਹ ਭਲੇਖਾ ਤੋਂ ਪਹਿਲਾਂ ਨੇ ਹੱਟਵਾਉ ਨੂੰ ਵੀ ਸੀ ਗਿਆ ਵੀ ਲੋਕ ਦਾ ਕੀੜੇ ਮਕੋੜੇ ਹੁੰਦੇ ਆ ਲੋਕਾਂ ਦਾ ਕੀ ਹੈ ਉਹ ਜਿਹੜੇ ਸਾਡੇ ਚੋਂ ਹੀ ਫੇਰ ਲਿਆ ਤੁਸੀਂ ਪੈਦਾ ਕਰਕੇ ਸਾਡੇ ਬੱਚੇ ਪੁਲਸੀ ਭਰ ਕੇ ਕੀਤੇ ਸਾਡੇ ਮੁੰਡੇ ਕੁੜੀਆਂ ਉਹਨਾਂ ਨੂੰ ਕੀ ਬਣਾਇਆ ਤੁਸੀਂ ਮੁਲਾਜ਼ਮ ਸਮਝਦੇ ਉਹਨਾਂ ਨੂੰ ਉਹਨਾਂ ਨੂੰ ਗੁਲਾਮ ਸਮਝਿਓ ਗੁਲਾਮ ਆ ਜਿਹੜਾ ਤੁਸੀਂ ਅਫਸਰ ਹੋ ਉਹ ਤੁਹਾਡੇ ਗੁਲਾਮ ਨਹੀਂ ਮੁਲਾਜ਼ਮ ਆ ਹਨ ਮੁਲਾਜ਼ਮਾਂ ਨਾਲ ਮੁਲਾਜ਼ਮਾਂ ਨਾਲ ਬਰਤਾਨਾ ਕਿਉਂ ਨਹੀਂ ਕਰਦੇ ਉਜਲੋ ਮਰਜੀ ਮੈਸੇਜ ਪਾ ਦੇਣੇ ਹੋ ਤੇ ਆਜੋ ਖੁਲਾਣੇ ਬਣੇ ਤੇ ਤੇ ਹੁਣ ਤਾਂ ਤੁਹਾਡਾ ਨੂੰ ਟਿਕਣ ਦੇ ਟਿਕਣੀ ਦੀ ਦੇ ਰਹੇ ਜਦੋਂ ਫੋਟਾ ਮੈਸੇਜ ਆ ਜਾਏ ਜਉਨੀ ਆਜੋ ਜਦੋਂ ਫੋਟਾ ਮੈਸੇਜ ਆ ਜਾਏ ਜਿਹੜਾ ਬੇਗੰਪੁਰਾ ਬਸੋਂ ਚੱਲੇ ਸੀ ਮਜ਼ਦੂਰ ਸਾਰੇ ਇੱਕੋ ਵਾਰਾ ਕਾਨੂੰਨ ਦੀ ਮੰਗ ਕਰਦੇ ਆ ਉਹ ਕਿ ਜਿਹੜਾ ਕੋਲਾ ਜ਼ਮੀਨ ਦੇ ਕਿਹੜੇ ਕਿਸਾਨ ਹੈ ਜਾਂ ਮਜ਼ਦੂਰ ਹੈ ਕੁਝ ਵੀ ਨੂੰ ਉਹਨੂੰ ਦਿੱਤੀ ਆਵੇ ਪੰਚਰਤੀ ਜੀ ਵੀ ਜੀ ਦੇ ਸੇਵੀ ਮੰਗਾਂ ਨਾਲੀ ਅੱਜ ਕਨੇ ਬਹੁਤ ਬਾਜ ਉਮੰਗੇ ਹੁਣਾਂ ਨੂੰ ਦਿਓ ਸਥਾਪ ਤੇ ਨਹੀਂ ਜਾਣ ਦੇਣਾ ਸਾਰੇ ਪੰਜਾਬ ਦੀ ਪੁਲਿਸ ਚੋਕੀ ਸ਼ਹਿਰਾਚਾਰ ਮੋੜ ਵੀ ਤਾਇੰਦੰਗੇ ਜੇ ਅਗਰ ਹੋ ਮਜ਼ਦੂਰ ਹਜੇ ਵੀ ਕਹਿੰਦੇ ਵੀ ਜਾਵਾਂਗੇ ਤੋਂ ਉੱਥੇ ਪਿੰਡਾਂ ਤੋਂ ਨਿਕਲ ਰਹੇ ਹੈ ਪਰ ਜਿੰਨੀ ਫੋਰਸ ਲਾਈ ਹੈ ਨਹੀਂ ਉਹ ਵੀ ਹਜੇ ਥਾਲ ਪੁੱਗਦੀ ਉਹ ਫੋਰਸ ਤੇ ਲਾਈ ਜਦੋਂ ਉਹ ਵਹਿਲੀ ਕਰਕੇ ਤੋਂ ਮੂਲੇ ਹੋਣੀ ਹੈ ਉਥੇ ਹੋਰ ਸਾਹਿਬ ਤੇ ਬਰਾਵੋ ਜਿਲ੍ਹਾ ਪਟਿਆਲਾ ਜਿਲ੍ਹੇ ਦਾ ਪਿੰਡ ਹੈ ਬਖਰੀ ਉਥੇ ਬੁਸਰੀ ਹੋਈ ਹੈ ਇਦੁਰ ਬਰਾਵੋ ਖਾਜਲ ਕਹਿੰਦੇ ਚਾਰੀ ਹੋਈ ਹੈ ਅੱਜ ਦੀ ਵੀਡੀਓ ਹੈ ਕੋਈ ਪਤਾ ਨਹੀਂ ਲੱਗਦਾ ਜਰਦਾਸਗੁਰੂ ਦੇ ਵਿੱਚ ਵੀ ਆਏ ਹੋਰ ਸਾੜੀ ਹੋਈ ਹੈ ਜ਼ਮੀਨਾਂ ਤੇ ਉਹ ਕਹਿੰਦਾ ਦਿੱਕੀ ਨਹੀਂ ਦਿੱਤੀ ਪਰ ਬਾਦਮਾਲਾ ਕੱਢਣੀ ਹੈ ਜੇ ਤੁਸੀਂ ਐਡਾ ਵੱਡਾ ਜ਼ਮੀਨਾਂ ਤੇ ਹਮਲਾ ਬੋਲਿਆ ਅੱਜ ਉਹ ਵਰਨਾ ਆਪਣੇ ਵਾਲੇ ਨੇ ਵੀਡੀਓ ਪਈ ਹੋਈ ਹੈ ਕਹਿੰਦੇ ਬਿਨਾਂ ਪੈਸਿਆਂ ਤੋਂ 24300 ਪਤਾ ਨਹੀਂ ਕਿੰਨੇ ਏਕੜ ਜ਼ਮੀਨ ਹੈ 311 ਏਕੜ ਉੱਥੇ ਨਵੇਂ ਸਹਿਰ ਬਸਾਉਣੇ ਆ ਜਿਹੜੇ ਅਸੀਂ ਦੂਹਾਂ ਪਹਿਲਾਂ 10 ਸਾਲ ਪਹਿਲਾਂ ਬੋਲਦੇ ਆਏ ਆ ਉੱਥੇ ਇਹਨਾਂ ਦਾ ਕਾਨੂੰਨ ਨਹੀਂ ਚੱਲਣਾ ਉੱਥੇ ਕਾਨੂੰਨ ਉਨ੍ਹਾਵ ਦਾ ਹੋਊਗਾ ਉਹ ਜੇ ਕੋਈ ਕਾਰਖਾਨਾ ਵਗੈਰਾ ਲਾਉਂਦਿਆਂ ਮਜ਼ਦੂਰ ਹੜਤਾਲ ਹਟੂਲ ਨਹੀਂ ਕਰ ਸਕਦੇ ਕਾਨੂੰਨ ਤਾਂ ਮਜ਼ਦੂਰਾਂ ਨੇ ਉਹੀ ਬਦਲਤੇ ਇਹਨਾਂ ਨੇ ਕਿੰਨੇ 8 ਘੰਟੇ ਦੀਆਂ 12 ਘੰਟੇ ਕੰਮ ਲੈਣ ਲੱਗ ਗਏ ਉਹ ਸਹਿਰ ਵਸਾਉਣੇ ਆ ਜਿਹੜੇ ਆ ਵਸੇ ਹੋਏ ਸਹਿਰਾਂ ਇਹ ਝਾੜਨੇ ਆ ਉਹਦੇ ਜੋ ਕਹਿੰਦੇ ਜੀ ਸਾਨੂੰ ਪਲਾਟ ਦੇਵਾਂਗੇ ਸ਼ਾਇਦ ਇੱਕ 500 ਗਜ ਦਾ ਇੱਕ ਕੋਈ 200 ਗਜ ਦਾ ਦੱਲੇ ਮਗਰ ਉਹ ਕਿਦੋਂ ਸਹਰ ਬਸੂਗਾ ਕਦੋਂ ਉਹਨਾਂ ਨੂੰ ਪਲਾਟ ਦੇ ਕੇ ਉਹਦੀ ਕੋਈ ਆਮਦਨ ਆਊਗੀ ਇਹ ਛੋਟੇ ਸੋਛਦਾ 20 ਸਾਲ ਲੱਗ ਜਾਣ ਅੱਜ ਦਾ ਕਹਿੰਦੇ ਸੀ ਗਵਿੰਦਪੁਰਾ ਚ ਉਥੇ ਥਰਮਣ ਲਾਉਣਾ ਹੈ ਉਥੇ ਤਾਂ ਹਜੇ ਵੀ ਇੱਕ ਖੜੇ ਐ ਕਿੰਨੇ ਸਾਲ ਹੋ ਗਏ ਉਹਨੇ ਸਾਲ ਉਹਨੇ ਜ਼ਮੀਨ ਤੇ ਕਬਜ਼ਾ ਕਰ ਕੋ ਕਿੱਧਰ ਜਾਣ ਜੇ ਆਏ ਤੁਸੀਂ ਜੰਦੀ ਪੋਹ ਦੇ ਬਾਝੇ ਕਹਿਣਾ ਹੋਵੇ ਜ਼ਮੀਨਾਂ ਤੇ ਕਬਜ਼ੇ ਕਰਨ ਆ ਰਹੇ ਹਾਂ ਬਹੁਤ ਵੱਡੀ ਹਾਕਮ ਭੁੱਲ ਕਰ ਰਹੇ ਆ ਉਹਨੂੰ ਲੱਗਦਾ ਵੀ ਲੋਕਾਂ 'ਚ ਲਾਣ ਦਾ ਤੰਤ ਨਹੀਂ ਲੋਕ ਕੀੜੇ ਮਕੌੜੇ ਆਲਾ ਤੜਦੇ ਆਂਗੇ ਬਹੁਤ ਵੱਡੇ ਭਲੇਖੇ ਚ ਅਸੀਂ ਮਨੁੱਖਾਂ ਜਿਹੜੀ ਗੱਲ ਮਨੁੱਖਾਂ ਦੇ ਹੱਕ ਜਾਂਦੀ ਹੈ ਓਏ ਉਹਨਾਂ ਚੀ ਤੁਸੀਂ ਉਤੋਂਦੇ ਜਿੰਨਾ ਚਿਰ ਉਹ ਜਾਗਦੇ ਨਹੀਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਜਦੋਂ ਇਹ ਲੋਕ ਜਾਗ ਪੈਣ ਉਹ ਤਾਂ ਅੰਗਰੇਜ਼ ਦੇ ਵੱਲਿਆ ਤੁਸੀਂ ਤਾਂ ਵਿਚਾਰੇ ਕਿਹਦੇ ਹੋ ਤੁਸੀਂ ਆਪਦੇ ਵਾਲਿਆਂ ਨੂੰ ਸਾਂਭ ਲੋ ਜਿੰਨਾਂ ਕਿ ਤੁਹਾਡੇ ਕੋਲੇ ਹੈਗੀਆਂ ਰਾਜਨ ਬਥੇਰੀਆਂ ਜੇ ਸਾਰੀ ਖੋਣ ਪੌਂਗੇ ਤੁਹਾਡੇ ਵਾਲਿਆਂ ਵੀ ਜਾਣਗੇ ਜਿਹੜਾ ਅਸੀਂ ਕਹਨੇ ਆ ਕਿਸਾਨਾਂ ਵੀ ਮਜ਼ਦੂਰਾਂ ਦੀ ਪੁੱਗ ਤਾਂ ਬਣਾਉਣੀ ਐ ਕਿਸਾਨਾਂ ਮਜ਼ਦੂਰਾਂ ਦੀ ਜੋਟੀ ਪਾਉਣੀ ਐ ਫੇਰ ਤੁਹਾਨੂੰ ਪੁੱਛਾਂਗੇ ਕੀ ਪਾ ਵਿਖਦੀ ਐ ਇਹ ਕੰਮ ਲੈਰਾਂ ਨੇ ਕਰਨਾ ਕਿਸੇ ਬੰਦੇ ਦੀ ਗੱਲ ਨਹੀਂ ਹੁਣ ਜਿਉ ਇਹੋ ਜਿਹੇ ਬਿਆਨ ਦਿੰਦੀ ਐ ਇਹਦਾ ਮਤਲਬ ਅੰਦਰੋਂ ਤਿਆਰੀ ਐ ਉਹਨਾਂ ਦਾ 헤ਜ ਆਉਂਦਾ 100 100 ਕਿੱਲੇ ਵਾਲਾਂ ਦਾ ਜਿਹਨੂੰ ਦਬਾਉਣੀ ਐ ਮੈਂ ਪੂਰੀ ਵੀਡੀਓ ਨਹੀਂ ਸੁਣੀ ਇਸ ਕੇਸ ਹੁੰਦੇ ਕੋਈ ਹੋਰ ਵੀ ਐ ਉਹ ਮੈਂ ਪੂਰੀ ਵੀਡੀਓ ਸੁਣ ਕੇ ਅੱਜ ਵੀਡੀਓ ਪਾਵਾਂਗੇ ਅਸੀਂ ਉਹਦਾ ਪੂਰਾ ਜਵਾਬ ਦੇਵਾਂਗੇ ਇਸ ਕਰਕੇ ਜਿਹੜਾ ਤੁਸੀਂ ਹਮਲਾ ਉਹਨਾਂ ਤੇ ਪਿੱਟਿਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਉਦੋਂ ਪਿੱਛੇ ਹਟੋ ਤਾਂ ਹੱਥ ਪਿੱਛੇ ਠਾਓ ਉਹਨਾਂ ਨੇ ਦਲੀਲ ਨੂੰ ਘੱਟੋ ਬੈਠ ਕੇ ਕਿ ਤੁਹਾਡੀ ਦਲੀਲ ਕਿਵੇਂ ਗਲਤ ਹੈ ਜੇ ਕਾਨੂੰਨ ਲਾਗੂ ਕਰ ਲੈ ਕਹੋ ਦਿਖਾਓ ਉਹਨਾਂ ਦਾ ਕਾਨੂੰਨ ਤੇ ਵਾਅਦਾ ਕਿੱਥੇ ਹੈ ਜੇ ਤੁਸੀਂ ਐਂ ਕਰੋਗੇ ਫੇ ਚੋਟੀਆਂ ਦਾ ਪੜਣੀ ਹੈ ਹੀ ਤੁਸੀਂ ਪਹਿਲਾਂ ਵੀ ਹਮਲਾ ਕਰਿਆ ਸੀ ਜਲੂਰ ਦੇ ਵਿੱਚ ਸਾਡੀ ਮਾਂ ਮਾਰਤੀ ਸੀ ਉੱਥੇ ਫਿਰ ਉਹਦੀ ਯਕੀਨ ਨਿਭੜੀ ਸੀ ਇਸ ਕਰਕੇ ਪ੍ਰਵੋਕਾਇਮ ਹੋਣਾ ਬੋ ਮੈਂ ਪਹਿਲਾਂ ਵੀ ਕਿਹਾ ਹੈ ਕਿ ਉਸ ਲੜਾਈ ਦੇ ਜ਼ਮੀਨਾਂ ਵਾਲੀ ਲੜਾਈ ਦੇ ਬੰਬ ਦੇ ਆਹ ਭਰਾਵੋ ਜਿਹੜੇ ਤੁਸੀਂ ਸਾਰੇ ਬੈਠੇ ਹੋ ਅਸੀਂ ਉਹਦੇ ਪਲੀਤੇ ਆ ਇਹ ਬੰਬ ਫਟੂਗਾ ਤੇ ਜਦੋਂ ਭਾਈ ਬੰਬ ਫਾੜਦਾ ਉਹ ਸੜਦਾ ਨਹੀਂ ਹੁੰਦਾ ਕਿਸੇ ਨੂੰ ਉਹ ਬੰਬ ਦਿਖਾਊਗਾ ਤੇ ਯਾਰ ਬੰਨਾਂ ਨੂੰ ਜਿਨ੍ਹਾਂ ਨੂੰ ਕੀੜੇ ਮਕੋੜੇ ਲੱਗਦੇ ਆ ਇਸ ਕਰਕੇ ਓਡੀ ਵੱਡੀ ਤਿਆਰੀ ਦੀ ਲੋੜ ਹੈ ਮਾਨਸਿਕ ਤੌਰ ਤੇ ਵੀ ਤੇ ਇਥੇ ਹਾਜ਼ਰੀ ਪੱਖੋਂ ਵੀ ਇਹਦੀਆਂ ਭਰਾਵਾ ਬਿਆਨਤਾ ਬਣਾਓ ਉਹਦੀਆਂ ਬਿਆਨਤਾ ਬਣਾ ਕੇ ਕਿੰਨੇ ਬੰਦੇ ਉਹ ਸੰਗਰੂਰ ਭੇਜਣੇ ਆ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਇਧਰ ਫਰੀਦਕੋਟ ਜਿਹੜਾ ਤੁਹਾਨੂੰ ਪਤਾ ਹੋਣਾ ਚੰਦ ਭਾਣ ਦਾ ਮਾਮਲਾ ਹੈ ਉਹ ਗੋਲੀਆਂ ਚਲਾਉਂਦੇ ਆ ਲੋਕ ਪੱਥਰ ਪਾਉਂਦੇ ਆ ਉਹਨਾਂ ਨੂੰ ਨਹੀਂ ਪੁੱਛਿਆ ਕਿਸੇ ਨੇ ਫੜ ਕੇ ਮਜ਼ਦੂਰ ਵੱਡੀ ਬਹੁ ਗਿਣਤੀ ਸਣੇ ਪੈਣਾ ਸਾਡੀ ਅੰਦਰ ਕੀਤੀ ਸੀ ਉੱਥੇ ਕਮੇਟੀ ਬਣੀ ਉਸ ਕਮੇਟੀ ਦੀ ਦਵਾ ਦੇ ਤਹਿਤ ਪਵੇਂ ਮਜ਼ਦੂਰ ਜੇਲਾਂ ਚੋਂ ਕੱਢਤੇ ਬਾਅਦ ਆ ਕਿ ਉਹਨਾਂ ਤੋਂ ਕੇਸ ਬਾਬਸ ਲਵਾਂਗੇ ਤੇ ਦੂਜੇ ਤੇ ਰਾਦਾ ਕਤਲ ਦਾ ਕੇਸ ਜਿਹੜੇ ਫਾਇਰ ਕਰਦੇ ਆ ਉਹਦੀਆਂ ਵੀਡੀਓ ਬਣੀਆਂ ਹੋਈਆਂ ਉਹਨਾਂ ਨੂੰ ਫੜ ਕੇ ਅੰਦਰ ਕਰਾਂਗੇ ਜਿੰਦੀ ਇਹਨਾਂ ਤੋਂ ਕਾ ਕੇਸ ਬਾਬਸ ਨਹੀਂ ਲੈ ਰਹੇ ਉਹਨਾਂ ਨੂੰ ਮੌਕਾ ਦੇ ਰਹੇ ਕਿ ਜੇ ਹਾਈ ਕੋਰਟ ਚ ਜਮਾਨਤ ਹੁੰਦੀ ਆ ਜਵਾਨਤ ਕਰਾ ਲੇ ਆ ਬਿਹਾਰ ਹੈ ਉਹਨਾਂ ਦਾ ਅੱਜ ਉਹਨਾਂ ਦਾ ਫੇਰ ਉੱਥੇ ਮੁਜਾਹਰਾ ਰੱਖਿਆ ਹੋਇਆ ਹੈ ਕੁਝ ਦਿਨ ਪਹਿਲਾਂ ਮੁਜਾਹਰਾ ਰੱਖਿਆ ਸੀ ਲਗਾਤਾਰ ਧਰਨਾ ਲਾਉਂਦੇ ਸੀ ਉਦੋਂ ਉੱਥੇ ਆਈ ਜੀ ਹੈ ਉਹ ਕਹਿੰਦਾ ਕੋਈ ਗੱਲ ਨਹੀਂ ਯਾਰ ਤੁਸੀਂ ਧਰਨਾ ਤੋਂ ਨਾਲ ਲਓ ਭਰੋਸਾ ਦੇਤਾ ਬਿਨ ਵੇੜਾਂਗੇ ਜਿਹਦਾ ਮਲ ਵੀ ਕੇਰਾ ਠਾ ਲੋ ਐਂ ਦਿਨ ਟੱਪ ਜਾਣਗੇ ਕੇਰਾ ਠਾ ਠਾ ਕੇ ਇਹੀ ਕੁਝ ਤੁਸੀਂ ਆ ਚੌਂ ਵਾਲੇ ਚ ਕਰ ਰਹੇ ਹੋ ਸੰਯੁਕਤ ਮੋਰਚੇ ਦਾ ਸੱਦਾ ਹੈ ਇੱਕ ਮਜਰਾ ਸੰਯੁਕਤ ਮੋਰ ਦੇ ਵੱਲੋਂ ਸੰਗਰੂਰ ਚ ਹੋਣਾ ਹੈ ਪਰ ਨਾ ਮਜਰਾ ਇੱਕ ਦਲ ਬਠਿੰਡੇ ਚ ਹੋਣਾ ਐ ਸੇ 26 ਨੂੰ ਹੀ ਉਹ ਟੀਚਰ ਲੱਗੇ ਹੋਇਆ ਧਿਆਨੀ ਜਪੜਨਾ ਚ ਪ੍ਰਸ਼ਟਾ ਚਾਰ ਜਿਹੜਾ ਉਥੋਂ ਦਾ ਚੱਲਦਾ ਸੀ ਸਕੂਲ ਦਾ ਜਿਹੜੀ ਮੈਨੇਜਮੈਂਟ ਐ ਉਹ ਥੋੜੀ ਆਪ ਦੀ ਪੜਤਾਲ ਨੇ ਸਾਬਤ ਕਰਤਾ ਫਿਰ ਤੁਸੀਂ ਫੜ ਕੇ ਅੰਦਰ ਕਿਉਂ ਨਹੀਂ ਕੀਤਾ ਉਹ ਦੋ ਸਕੂਲ ਹੋਰ ਚਲਾਈ ਜਾਂਦੇ ਆ ਦਰਸ ਸਕੂਲ ਚੌਥਾ ਜਿਹੜਾ ਉਹਨਾਂ ਦਾ ਆਬਦਾ ਸੀਗਾ ਮਾਲਵਾ ਕਾਲਜਵ ਮਾਨਸਾ ਚ ਉਥੇ ਦੰਬੀ ਜੰਦੀ ਕੱਲਾ ਦਾਖਲਾ ਭਰ ਦਿਆ ਜਾਂਦੇ ਦੀ ਬਿਦਿਆਰਸੀ ਬਣਨ ਜਦੋਂ ਟਾਈਮ ਆਉਂਦਾ ਤਾਂ ਡਿਗਰੀ ਲੈ ਕੇ ਵਾਪਸ ਆ ਜਾਂਦੇ ਆ ਕਿੰਨੇ ਸੌਦਾ ਹੁੰਦਾ ਉਹ ਸਾਨੂੰ ਨਹੀਂ ਪਤਾ ਇਹ ਤਾਂ ਗੱਲ ਹੀ ਸਾਫ਼ ਕਰਦੀ ਹੈ ਕਿ ਜੇ ਬੱਚਿਆਂ ਨੇ ਸਕੂਲ ਨਹੀਂ ਜਾਣਾ ਤੇ ਡਿਗਰੀ ਉਹਨੂੰ ਮਿਲ ਜਾਣੀ ਹੈ ਇਹ ਬਿਨਾ ਸੌਦੇ ਤੋਂ ਨਹੀਂ ਹੁੰਦੇ ਇਹ ਜੇ ਕੰਮ ਉਹਨਾਂ ਨੂੰ ਕੁਛ ਨਹੀਂ ਕੱਲਾ ਚੌਂ ਵਾਲਾ ਸਕੂਲ ਸੁਣਾ ਲਿਆ ਜੇ ਤੁਸੀਂ ਇਹ ਸਕੂਲ ਛੜਾ ਲਿਆ ਫਿਰ ਜਿਹੜੇ ਟੀਚਰ ਹੈ ਕਿਉਂਕੇ ਸਕੂਲ ਦੇ ਉਹਨਾਂ ਨੂੰ ਬਹਾਲ ਕਿਉਂ ਨਹੀਂ ਕਰਦੇ ਉਹਨਾਂ ਦੇ ਦੋਸ ਲਾਉਂਦਾ ਸੀ ਵੀ ਇਹਨਾਂ ਨੂੰ ਪੜ੍ਹਾਉਣਾ ਨਹੀਂ ਆਉਂਦਾ ਇਹਨਾਂ ਦੀ ਯੋਗਤਾ ਨਹੀਂ ਉਹ ਥੋੜੇ ਜਿਹੜੇ ਬਾਲੀ ਯੋਗਤਾ ਵਾਲੇ ਐ ਉਹਨਾਂ ਦਾ ਰਿਜ਼ਲਟ ਤਾਂ ਪੜ੍ਹਾ ਲਓ ਉਹਨਾਂ ਨਾਲ ਦਸਵੀਂ ਵਾਲਿਆਂ ਨਾਲ ਇੱਕ ਕੁੜੀ ਨੇ 100 'ਚੋਂ 100 ਦਾ ਨੰਬਰ ਲਿਆ ਉਹ ਬੋਲੀ ਐ ਕਿ ਜਿਹਨੂੰ ਤੁਸੀਂ ਆਗੂ ਨੂੰ ਵਿੱਚ ਨਹੀਂ ਲੈਣਾ ਚਾਹੁੰਦੇ ਸਦੀਪ ਨੂੰ ਉਨੇ ਕੀ ਜ਼ਲਮ ਕਰਤਾ ਉਹਦੀ ਪੜਾਈਆਂ ਤਾਂ 100 ਨੰਬਰ ਆਏ ਮੈਂ ਟਿਊਸ਼ਨ ਵੀ ਨਹੀਂ ਰੱਖਿਆ ਬਿਨਾ ਟਿਊਸ਼ਨ ਤੋਂ ਕੋਈ ਬੱਚੀ ਟੀਚਰਾਂ ਦੀ ਪੜਾਈ 100 ਨੰਬਰ ਲੈਂਦੀ ਹੈ ਹੋਰ ਯੋਗਤਾ ਕਿਵੇਂ ਹੁੰਦੀ ਹੈ ਜਦੋਂ ਉਹਨਾਂ ਨੂੰ ਬਹਾਲ ਕਰਨ ਨੂੰ ਤਿਆਰ ਨਹੀਂ ਜਿਹੜੀ ਚਿੱਠੀ ਕੱਢੀ ਕਹਿੰਦੇ 19 ਤਰੀਕ ਨੂੰ ਆਜੋ ਅੰਦਰ ਟੀਚਰਾਂ ਨੂੰ ਉਹਦੇ ਚੋਂ ਪਹਿਲਾਂ ਤਿੰਨ ਸੀ ਫਿਰ ਚਾਰ ਕੱਢਦੇ ਜੇ 19 ਤਰੀਕ ਨੂੰ ਨਾ ਆਏ फेर ਮੁੜ ਕੇ ਮੌਕਾ ਨਹੀਂ ਮਿਲਣਾ ਮੁੜ ਕੇ ਨੌਕਰੀ ਨਹੀਂ ਮਿਲਣੀ ਹੈ ਦਰਸਕੂਲ ਚ ਆਹ ਪ੍ਰੈਸ਼ਰ ਪਾ ਕੇ ਤੇ ਤੁਸੀਂ ਆਪਦੇ ਆਗੂਆਂ ਨੂੰ ਛੱਡ ਦਿਓ ਦੂਜੇ ਤੁਸੀਂ ਆ ਜਾਓ ਨੌਕਰੀ ਤੇ ਤੇ ਜਿਹੜੀ ਪਿਛਲੀ ਸਾਲ ਸਾਬ ਉਹ ਛਿੜਤੀ ਖੂਚ ਨਵੀਂ ਵਰਤੀ ਆ ਉਹਦੀ ਚਿੱਠੀ ਨਵੀਂ ਵਰਤੀ ਕਰਦੀ ਹੈ ਨਾਲ ਹੀ ਚੈਲੀਆਂ ਜਿਹੜਾ ਉਹ ਐਸ.ਡੀ.ਐਮ ਚਲਾ ਰਿਹਾ ਜਿਹੜਾ ਹੁਣ ਉਹਦਾ ਕਰਤਾ ਧਰਤੇ ਦੇ ਅਧਿਕਾਰ ਦਿੱਤੇ ਆ ਉਦੇ ਵੱਲੋਂ ਚਿੱਠੀ ਆਇਏ। ਉਹ ਕਹਿੰਦਾ 1 ਮਹੀਨੇ ਦਾ ਪਹਿਲਾ ਨੋਟਿਸ ਦੇ ਕੇ ਜਿਹਨੂੰ ਮਰਜ਼ੀ ਕੱਢ ਸਕਦੇ ਆ। ਉਹ ਜਿਹਦੇ ਮਰਜ਼ੀ ਨੋਟਸ ਕੱਢ ਦੋ ਜਿਹਨਾਂ ਮਰਜ਼ੀ ਕਾਰਨ ਬਣਾ ਲਓ। ਪਹਿਲਾਂ ਲੈਣ ਕਿਹੜਾ ਜਾਇਜ਼ ਕੱਢੇ ਸੀ। ਜੀ ਦਾ ਮਤਲਬ ਕਿਹਨਾ ਸੈੱਟ ਕਰ ਲਓ ਹੌਲੀ ਹੌਲੀ ਸਾਰਿਆਂ ਨੂੰ ਫੜਾ ਦੇ ਆ ਵੀ ਮਰਜ਼ੀ ਦੇ ਰੱਖਾਂਗੇ। ਆ ਬਿਹਾਰ। ਫਿਰ ਲੈ ਗਏ ਦੂਜਿਆਂ ਨੂੰ। ਇੱਕ ਬਣ ਹੀ ਗਿਆ 19 ਨੂੰ। ਉਹ ਬੰਨਾਂ ਚ ਤੁਰੇ ਫਿਰਦੇ ਆ। ਅਧਿਕਾਰਿਕ ਇਹਨੇ ਨਹੀਂ ਸੈਟ ਤਾਂ ਕਰਾਂਗੇ ਜੇ ਸੈਟ ਨਹੀਂ ਸੀ ਕਰਨਾ ਉਥੇ ਸਕੂਲ ਮੁਰੇ ਆ ਕੇ ਵਾਦਾ ਕਰਦੇ ਲਈ ਕੀਤਾ ਅੱਜ ਲਾਸਟ ਡੇਟ ਹੈ 10 ਦਿਨਾਂ ਦਾ ਵਾਦਾ ਹੋਇਆ 12 12 ਤਰੀਕ ਨੂੰ ਫਿਰ ਭਾਈ ਅੱਜ ਹੋ ਗਈ ਫਿਰ ਵਾਦਾ ਪੂਕਾਦਿਆਂ ਦੇ ਉਹਦੀ ਗੱਡੀ ਖੜੀ ਆSnipe ਦੀ ਟੀਚਰ ਦੀ ਚੋ ਉਹਦਾ ਕਹਿੰਦੇ ਬਾਉਂਡ ਕੀਤੀ ਹੋਈ ਹੈ ਉਹ ਬੌਂਡ ਦਾ ਠਾਣੇ ਵਾਲਿਆਂ ਚ ਵੀ ਕੀਤੀਆਂ ਹੋਈਆਂ ਸੀ ਉਹ ਕਿਵੇਂ ਦੇਤੀਆਂ ਜਿਹਦਾ ਵਲ ਟੀਚਰਾਂ ਨੂੰ ਕਿੰਨਾ ਤੰਗ ਕੀਤਾ ਜਾ ਸਕਦਾ ਕਿਵੇਂ ਬੋਲੇ ਕਰੀਏ ਉਸ ਕੰਮ ਤੇ ਲੱਗੇ ਹੋਏ ਐ ਪਰ ਇਹਨਾਂ ਨੂੰ ਭੁਲੇਖਾ ਠੀਕ ਆ ਅਸੀਂ ਆ ਜਿੱਡਾ ਵੱਡਾ ਮਾਮਲਾ ਜਮੀਨ ਨਾਲ ਆ ਜਾਉਂਦਾ ਆ ਇਧਰ ਜ਼ੋਰ ਲੱਗਿਆ ਜੇ ਕੁਦਰਤੀ ਨਾ ਇਸ ਮੌਕੇ ਸ਼ੁਰੂ ਹੋਇਆ ਹੁੰਦਾ ਥੋੜੀ ਚੀਕ ਣਾਉਂਦੇ ਚੀਕ ਹਾਕਮੋ ਡੀਸੀ ਨੂੰ ਦੱਸ ਦੇ ਜਿਹੜਾ ਹੰਕਾਰਿਆ ਬੈਠਾ ਹੈ ਬਠਿੰਡੇ ਵਾਲਾ ਕਿ ਲੋਕਾਂ ਨਾਲ ਪੰਗਾ ਕਿਵੇਂ ਲਈਦਾ ਹੁੰਦਾ ਹੈ ਵੀ ਜੇ ਤੂੰ ਡੀਸੀ ਆ ਤੇਰੀ ਮਰਜ਼ੀ ਹੋਗੀ ਡੀਸੀ ਦਾ ਵੀ ਕਿਸੇ ਕਾਇਦੇ ਕਾਨੂੰਨ ਤਾਈ ਤਾਂ ਲੱਗਿਆ ਉਹ ਕਹਿੰਦਾ ਮੈਂ ਨਹੀਂ ਮੰਨੂ ਬਈ ਮੰਨੂ ਤਾਂ ਸਾਰੇ ਹੋ ਜਾਂਦੇ ਆ ਫਿਰ ਜਦੋਂ ਲੋਕ ਬਾਹ ਨੂੰ ਵਟਾ ਦਿੰਦੇ ਆ ਉਹ ਤਾਂ ਕਹਿੰਦੇ ਬਾਹ ਢਿੱਲੀ ਕਰ ਦਿਓ ਕਰਾ ਲਓ ਜਿਹੜਾ ਕੁਝ ਕਰਾਉਣਾ ਉਦੋਂ ਕਿਵੇਂ ਕਰ ਦਿੰਦੇ ਹਾਂ ਇੱਕ ਕਾਰੀ ਨੇ ਹਜ਼ਾਰਾਂ ਨਹੀਂ ਕਰਾਇਆ ਆ ਗਵਿੰਦਪੁਰ ਦੀ ਜ਼ਮੀਨ ਸੜਾਈਆ ਮਿਹਦੂਰ ਨੂੰ ਪੈਸੇ ਦਵਾਏ ਐ ਜਿਹੜਾ ਕਹਿੰਦਾ ਉਹ ਤਾਂ ਬਾੜ ਹੋ ਗਿਆ ਜੀ ਬਾੜ ਤਾਂ ਨਹੀਂ ਬਦਲਦਾ ਉਹ ਫਿਰ ਜ਼ਮੀਨ ਕਿਵੇਂ ਛੜਤੀ ਜਿਨ੍ਹਾਂ ਨੇ ਚੈੱਕ ਨਹੀਂ ਚੱਕੇ ਇੱਥੇ 70% ਦਾ ਵਾਧਾ ਕਿਵੇਂ ਦੇਦਾ ਤੋਲੇ ਸੰਨ ਵਾਲਿਆਂ ਨੂੰ ਜਿਹੜਾ ਟ੍ਰਾਈਡੈਂਟ ਦਾ ਮਾਲਕ ਗੁਰਦੁਆਰੇ ਦੇ ਪੈਸੇ 'ਤੇ ਬੈਠਾ ਸੀ ਫਿਰ ਸਮੇਤ ਵਿਆਜ ਕਿਉਂ ਦੇਤੇ 24 ਲੱਖ ਵਿਆਜ ਦਾ ਲਿਆ 9 ਲੱਖ ਤੇ ਤੇ ਸਾਨੂੰ ਕਹਿੰਦੇ ਕਾਮਰੇਡਾ ਦਾ ਜੀ ਗੁਰਦੁਆਰੇ ਦੇ ਵਿਰੁੱਧ ਹੈ ਇਹਦਾ ਬੈਗ ਰੂਚੀ ਕਾ ਖਾਲਸਾ ਨਹੀਂ ਬਣਾਉਂਦੇ ਉਹਨੇ ਹਾਈ ਕੋਰਟ ਤੇ ਕਿਰਪਾ ਨਹੀਂ ਲਗਣ ਦਿੱਤੇ ਗੁਰਦੁਆਰਾ ਕਮੇਟੀ ਦੇ ਫਿਰ ਆਇਆ ਉਹ ਹੰਭ ਕੇ ਵੀ ਸਾਡੇ ਨਹੀਂ ਪੈਰ ਲੱਗਣ ਦਿੰਦਾ ਜਦੋਂ ਆਪਾਂ 5 ਦਿਨ ਬੈਠੇ ਆ ਆ ਪਾਣੀਆਂ ਵਾਲੇ ਮਸਲੇ ਤੇ ਵੀ ਸੰਸਾਰ ਬੈਂਕ ਨੂੰ ਸਮਝਾਉਣ ਲੱਗਿਓ ਪਾਣੀ ਗੰਦਾ ਕਰੀ ਜਾਂਦੇ ਹੋ ਪੰਜ ਦਨ ਬੈਠੇ ਉਹ ਤੋਂ ਬੈਠੇ ਟਰਾਇਡੈਂਟ ਦੇ ਮੂਹਰੇ ਆਪਾਂ ਇਹ ਉਹਨਾਂ ਦਿਨਾਂ ਦੀ ਗੱਲ ਆ ਜਦੋਂ ਆਪਾਂ ਪੈਸੇ ਲਏ ਆ ਜਦੋਂ 9 ਲੱਖ ਲਏ ਚੈੱਕ ਤਾਂ ਉੱਥੇ ਫੜਾ ਕੇ ਵਿਚਾਲੇ ਫਿਰ ਵਿਆਜ ਵਾਲਿਆਂ ਨੂੰ ਕੀਨੇ ਪੁੱਛਣਾ ਜਦੋਂ ਉਹਦਾ ਐਲਾਨ ਕਰਤਾ ਧਰਨਾ ਨਹੀਂ ਲਈ ਲਾਉਣ ਦੀ ਲੋੜ ਪਈ 24 ਲੱਖ ਮੇਜ ਤੇ ਆਇਆ ਉਹ ਭਾਈ ਫਿਰ ਕਹੇ ਜੋ ਮੂਰਲੇ ਆਗੂ ਤਾਂ ਖਾਂਦੇ ਆ ਜੇ ਖਾਂਦੇ ਹੁੰਦੇ 24 ਲੱਖ ਵਿਆਜ ਵਾਲਾ ਨਹੀਂ ਸੀ ਮੇਜ ਤੇ ਆਉਂਦਾ ਨਾ ਗੁਰਦੁਆਰਾ ਦੀ ਮੰਗ ਸੀ ਨਾ ਨੂੰ ਆਸ ਸੀ ਉਹਨਾਂ ਮੁਤਾਬਕ ਦੇ 9 ਲੱਖ ਦੀ ਆਸ ਨਹੀਂ ਸੀ ਵੀ 9 ਮਿਲ ਜੂ ਉਹ ਤਾਂ ਉਹਨੂੰ ਕਰਿਸਮਾ ਕਰਕੇ ਦਿਖਾਇਆ ਵੀ ਲੋਕ ਭਾਈ ਜੇ ਇਕੱਠੇ ਹੋ ਜਾਣ ਕੀ ਕਰਦੇ ਆ ਇਸ ਕਰਕੇ ਭਰਾਵੋ ਸਾਰਿਆਂ ਨਾਲ ਵੱਡੀ ਤਾਕਤ ਇੱਕ ਏ ਤੇ ਸੰਘਰਸ਼ ਸੱਚ ਹੈ ਇਸ ਨੇ ਆਪਣਾ ਜਿਹੜਾ ਬੰਨ ਹੈ ਇਹਨੂੰ ਪਾਰ ਲਾਉਣਾ ਆਪਣੇ ਬੇੜੇ ਨੂੰ ਜਿਹਨੂੰ ਲੱਗਦਾ ਹੁੰਦਾ ਪਾਵਾ ਉਹ ਅੰਗਰੇਜ਼ਾਂ ਵਲੇ ਵੀ ਲੰ ਅੰਗਰੇਜ਼ਾਂ ਦੇ ਰਾਜ ਦਾ ਸੂਰਜ ਨਹੀਂ ਸੀ ਪਦਾ ਇਹਨਾਂ ਦੇ ਖਿਲਾਫ ਲੜੀ ਜਾਂਦੇ ਐ ਐਡੇ ਪਾਗਲ ਉਹ ਜਿਹੜੇ ਲੋਕਾਂ ਨੂੰ ਪਾਗਲ ਕਹਿੰਦੇ ਸੀ ਉਹ ਫਿਰ ਅੰਗਰੇਜ਼ ਕਿਉਂ ਬਾਗਿਓ ਤਾਂ ਸਿਆਣੇ ਹੋ ਗਏ ਹੁਣ ਵੀ ਹੈਗੇ ਐ ਵੀ ਕਿਤੇ ਸਰਕਾਰਾਂ ਦੇ ਖਿਲਾਫ ਲੜਿਆ ਜਾ ਸਕਦਾ ਹੁੰਦਾ ਉਹ ਜੇ ਹੱਕ ਸੱਚ ਦੀ ਲੜਾਈ ਐ ਕਿਉਂ ਨਹੀਂ ਲੜਿਆ ਜਾ ਸਕਦਾ ਸੱਚ ਜਿੱਦਦਾ ਠੀਕ ਐ ਸੱਚ ਤੇ ਮਾਰਾਂ ਬਹੁਤ ਪੈਂਦੀ ਐ ਸੱਚ ਨੂੰ ਤਕਲੀਫ ਬਹੁਤ ਹੁੰਦੀ ਐ ਕਸ਼ਟ ਚੱਲਣੇ ਪੈਂਦੇ ਐ ਪਰ ਜੇ ਸੱਚ ਬੋਲਣ ਵਾਲਾ ਮਨੁੱਖ ਐ ਹੋ ਜੇ ਵੀ ਜੋ ਮਰਜ਼ੀ ਕਰ ਲਿਓ ਯਾਰ ਸੱਚ ਬੋਲਣ ਨੂੰ ਨਹੀਂ ਹੜਦਾ ਉਹ ਝੂਠ ਦੇ ਉਤੋਂ ਵੀ ਪੈਂਦਾ ਝੂਠ ਨੂੰ ਹਰਾਉਂਦਾ ਆਹ ਰਾਹ ਐ ਭਰਾਓ ਆਪਣੀ ਗਰਹ ਵਾਲੀ ਜੱਥੇਬੰਦੀ ਦਾ ਆਓ ਇਸ ਰਾਹ ਦੇ ਰਾਹੀ ਬਣੀਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ